ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ।
ਜੈ ਭਾਰਤ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਅੱਜ ਜਿੰਨੇ ਵੀ ਸਮਾਜ ਦੀ ਇੱਥੇ ਲੀਡਰਸ਼ਿਪ ਖੜੀ ਹੈ ਉਹ ਸਾਰਿਆਂ ਵੱਲੋਂ ਜਿੱਥੇ ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਆ, ਉਸ ਦੀ ਜਿਹੜੀ ਅਸੀਂ ਜਿਹੜੀ ਵਾਲਮੀਕਿ ਐਕਸ਼ਨ ਫੋਰਸ ਔਰ ਸਮਾਜ ਦੀਆਂ ਐਸਸੀ ਜਥੇਬੰਦੀਆਂ ਵੱਲੋਂ ਜਿਹੜੀ ਸ਼ਲਾਘਾ ਕਰਦੇ ਆ, ਪਰ ਸ਼ਲਾਘਾ ਉਸ ਕੰਮ ਦੀ ਕਰਦੇ ਆ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਆ ਠੱਲ ਪਾਈ ਜਾ ਰਹੀ ਹੈ।
ਜੀ, ਅਸੀਂ ਪ੍ਰਧਾਨ ਜੀ ਦੇ ਨਾਲ
ਪਰ ਜੋ ਕਿਸੇ ਵੀ ਕੋਈ ਮਿਹਨਤ ਕਰਕੇ ਆਪਣੀ ਜਿਹੜਾ ਘਰ ਬਣਾਇਆ ਹੁੰਦਾ ਔਰ ਉਹਨਾਂ ਦਾ ਬੱਚਾ ਜਿਹੜਾ ਕਿਤੇ ਨਸ਼ੇ ਦੀ ਦਲਦਲ ਦੇ ਵਿੱਚ ਜਾਂ ਵੇਚਣ ਦੇ ਵਿੱਚ ਜਾਂ ਪੀਣ ਦੇ ਵਿੱਚ ਲੱਗਾ ਹੁੰਦਾ, ਤੇ ਥੋੜੀ ਥੋੜੀ ਵਿਚਾਰਨ ਦੀ ਗੱਲ ਆ ਕਿ ਉਸ ਸ਼ਖਸ ਦੇ ਉੱਤੇ ਕਾਰਵਾਈ ਕੀਤੀ ਜਾਵੇ, ਨਾ ਕਿ ਇੱਕ ਮਿਹਨਤ ਨਾਲ ਕਮਾਏ ਹੋਏ ਜੋ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਾਂ ਉਹਨਾਂ ਦੀ ਆਪਣੀ ਮਿਹਨਤ ਮਜ਼ਦੂਰੀ ਕਰਕੇ ਜਿਹੜਾ ਘਰ ਬਣਾਇਆ ਹੁੰਦਾ ਉਹਨਾਂ ਨੂੰ ਢਵਾਇਆ ਜਾਵੇ।
ਬਿਲਕੁਲ
ਪਹਿਲਾਂ ਉਸ ਦੀ ਤਫਤੀਸ਼ ਹੋਣੀ ਚਾਹੀਦੀ ਹੈ, ਨਾ ਕਿ ਕਿਸੇ ਵੀ ਆਗੂ ਦੇ ਕਹਿਣੇ ਤੇ, ਚਾਹੇ ਅਸੀਂ ਕਿਉਂ ਨਾ ਹੋਈਏ, ਕਿ ਆਹ ਬੰਦਾ ਨਸ਼ੇ ਦਾ ਸੁਦਾਗਰ ਆ।
ਨਸ਼ੇ ਦੀ ਪਾਰਟੀ
ਪਰ ਜੋ ਨਸ਼ੇ ਦੇ ਸੁਦਾਗਰ ਆ ਉਹਨਾਂ ਦੀ ਪੂਰੀ ਤਫਤੀਸ਼ ਕਰਕੇ ਵੀ ਇਹਨੇ ਨਸ਼ੇ ਦੀ ਜਿਹੜੀ ਵਿਕਰੀ ਕਰਕੇ ਜੋ ਇਹਨੇ ਇਕੱਠਾ ਕੀਤਾ ਧਨ, ਉਹਦਾ ਘਰ ਬਣਿਆ ਜਾਂ ਕਿਸੇ ਨੇ ਲੋਨ ਲੈ ਕੇ ਬਣਾਇਆ ਜਾਂ ਕਿਸੇ ਨੇ ਮਿਹਨਤ ਮਜ਼ਦੂਰੀ ਕਰਕੇ ਬਣਾਇਆ, ਇਸ ਜਿਹੜੇ ਵਿਸ਼ੇ ਤੇ ਸਰਕਾਰ ਨੂੰ ਗੌਰ ਕਰਨਾ ਚਾਹੀਦਾ। ਕਿਉਂਕਿ ਬਹੁਤ ਲੋਕ ਜਿਹੜੇ ਆ ਪ੍ਰਸ਼ਾਸਨ ਦੇ ਖਿਲਾਫ ਵੀ ਬੋਲ ਰਹੇ ਆ ਕਿ ਸਾਡਾ ਨਜਾਇਜ਼ ਤੌਰ ਤੇ ਘਰ ਢਾਤਾ। ਪਰ ਬੇਨਤੀ ਹੈ ਪੰਜਾਬ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਕਿ ਪਹਿਲਾਂ ਤਫਤੀਸ਼ ਹੋਣੀ ਚਾਹੀਦੀ ਹੈ, ਫਿਰ ਉਹਨਾਂ ਦੇ ਘਰ ਦੇ ਉੱਤੇ ਜੋ ਨਸ਼ੇ ਦੇ ਮੁੱਦੇ ਦੇ ਉੱਤੇ ਬਣੇ ਹੋਏ ਆ, ਨਸ਼ੇ ਦੀ ਕਮਾਈ ਦੇ ਬਣੇ ਹੋਏ ਆ, ਉਹਨਾਂ ਨੂੰ ਢਾਉਣ ਦੇ ਵਿੱਚ ਕੋਈ ਇਤਰਾਜ਼ ਨਹੀਂ ਹੈਗਾ। ਪਰ ਜਿਨ੍ਹਾਂ ਦੇ ਮਿਹਨਤ ਮਜ਼ਦੂਰੀ ਦਾ ਘਰ ਢੱਠ ਜਾਂਦਾ, ਉਹ ਘਰੋਂ ਬੇਘਰ ਲੋਕ ਸੜਕਾਂ ਤੇ ਆਉਣ ਦੇ ਦੇ ਲਈ ਜਿਹੜੇ ਆ ਮਜਬੂਰ ਆ, ਕਿਉਂਕਿ ਆਪਾਂ ਜਿਹੜੇ ਮਿਹਨਤ ਮਜ਼ਦੂਰੀ ਕਰਨ ਵਾਲੇ ਆ ਉਹਨਾਂ ਦੇ ਘਰਾਂ ਤੇ ਜਿਹੜਾ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਬੁਲਡੋਜ਼ਰ ਨਾ ਚਲਾਇਆ ਜਾਵੇ। ਜੋ ਨਸ਼ੇ ਦੇ ਤਸਕਰ ਆ, ਵੱਡੇ ਮਗਰਮੱਛ ਆ, ਉਹਨਾਂ ਨੂੰ ਜਿਹੜਾ ਆ ਉਹਨਾਂ ਨੂੰ ਨੱਥ ਪਾਈ ਜਾਵੇ ਔਰ ਤਫਤੀਸ਼ ਕਰਕੇ ਜਿਹੜਾ ਵੀ ਇਹ ਨਸ਼ੇ ਦੇ ਜਿਹੜੇ ਕਮਾਈ ਦੇ ਨਾਲ ਘਰ ਬਣਾਇਆ ਉਹਨਾਂ ਦੇ ਜੇ ਢਾਈ ਜਾਣ, ਉਹ ਸ਼ਲਾਘਾਯੋਗ ਵੀ ਕੰਮ ਆ।
ਫੜੇ ਜਾ।
ਸੋ ਸਾਰੇ ਪੰਜਾਬ ਸਰਕਾਰ, ਪੰਜਾਬ ਪ੍ਰਸ਼ਾਸਨ ਨੂੰ ਵਾਲਮੀਕਿ ਐਕਸ਼ਨ ਫੋਰਸ ਪੰਜਾਬ ਔਰ